Nagar Council Kurali ਵਿੱਚ ਲੱਖਾਂ ਰੁਪਏ ਦੇ ਘਪਲੇ ਹੋ ਰਹੇ ਹਨ, ਜਿਸ ਦੀ ਜਾਂਚ ਵਿਜੀਲੈਂਸ ਬਿਊਰੋ ਵੱਲੋਂ ਤੁਰੰਤ ਕਰਵਾਈ ਜਾਵੇ ਕਿ ਸ਼ਹਿਰ ਦਾ ਅਜਾਈਂ ਜਾ ਰਿਹਾ ਪੈਸਾ ਬਚਾਇਆ ਜਾਵੇ। ਇਹ ਵਿਚਾਰ ਅੱਜ ਮੋਹਾਲੀ ਪ੍ਰੈਸ ਕਲੱਬ ਵਿੱਚ ਇੱਕ ਪ੍ਰੈਸ ਕਾਨਫਰੰਸ ਦੌਰਾਨ ਕੁਰਾਲੀ ਦੇ ਕੌਂਸਲਰਾਂ ਬਹਾਦਰ ਸਿੰਘ, ਨੰਦੀਪਾਲ ਬਾਂਸਲ, ਕਸ਼ਮੀਰ ਸਿੰਘ, ਪ੍ਰਦੀਪ ਕੁਮਾਰ ਰੂੜਾ, ਸਾਬਕਾ ਐਮਸੀ ਨਵਦੀਪ ਸਿੰਘ ਸੈਣੀ, ਬਲਾਕ ਪ੍ਰਧਾਨ ਆਮ ਆਦਮੀ ਪਾਰਟੀ ਅਸ਼ਵਨੀ ਕੁਮਾਰ, ਪਤੀ ਭਾਵਨਾ ਸ਼ਰਮਾ ਤੇ ਮਾਰਕੀਟ ਕਮੇਟੀ ਦੇ ਚੇਅਰਮੈਨ ਰਾਣਾ ਹਰੀਸ਼ ਕੁਮਾਰ ਨੇ ਸਾਂਝੇ ਕੀਤੇ। ਨਾਲ ਹੀ ਕੌਂਸਲਰਾਂ ਨੇ ਲਗਾਏ ਨਗਰ ਕੌਂਸਲ ਦੇ ਪ੍ਰਧਾਨ ਰਣਜੀਤ ਸਿੰਘ ਜੀਤੀ ਪਡਿਆਲਾ ਤੇ ਭ੍ਰਿਸ਼ਟਾਚਾਰ ਕਰਨ ਦੇ ਆਰੋਪ।
ਸਰ, ਮੈਂ ਬਹਾਦਰ ਸਿੰਘ, ਮਿਊਨਿਸਪਲ ਕੌਂਸਲਰ ਕੁਰਾਲੀ ਜੀ, ਵਾਰਡ ਨੰਬਰ ਦਸ। ਸਰ, ਸਾਡੇ ਸ਼ਹਿਰ ਦੇ ਵਿੱਚ ਸਾਡੀ ਨਗਰ ਕੌਂਸਲ ਦੇ ਵਿੱਚ ਵੱਲੋਂ ਕਾਂਗਰਸ ਕਮੇਟੀ ਦੇ ਪ੍ਰਧਾਨ ਰਣਜੀਤ ਸਿੰਘ ਜੀਤੀ ਦੁਆਰਾ ਆਪਣੇ ਪ੍ਰਸ਼ਾਸਨਿਕ ਅਧਿਕਾਰੀ, ਜਿਹੜੇ ਸਾਡੇ ਨਗਰ ਕੌਂਸਲ ਦੇ ਅਧਿਕਾਰੀ ਆ ਜੀ, ਉਹਨਾਂ ਦੇ ਨਾਲ ਮਿਲ ਕੇ ਸਾਡੇ ਸ਼ਹਿਰ ਦੇ ਵਿੱਚ ਬਹੁਤ ਵੱਡਾ ਘਪਲਾ ਕੀਤਾ ਗਿਆ ਔਰ ਜਿਹੜਾ ਕਿ ਵਾਰਡ ਨੰਬਰ ਬਾਰਾਂ ਦੇ ਵਿੱਚ ਸਾਡੇ ਖੁਸ਼ਵੀਰ ਸਿੰਘ ਹੈਪੀ ਜੀ, ਇਹ ਕੌਂਸਲਰ ਸਾਹਿਬ ਦਾ ਵਾਰਡ ਹੈ, ਉਹਦੇ ਵਿੱਚ ਕੀਤਾ ਗਿਆ ਜੀ, ਜਿਹਦੀ ਕਿ ਅਨੁਮਾਨਿਤ ਲਾ ਉਸ ਦੀ ਜਿਹੜਾ ਕਿ ਐਸਟੀਮੇਟ ਸੀਗਾ ਜੀ ਪੰਜਾਹ ਲੱਖ ਰੁਪਇਆ ਸੀਗਾ ਜੀ। ਔਰ ਐਦਾਂ ਹੀ ਇੱਕ ਹੋਰ ਘਪਲਾ ਸੀਗਾ ਜੀ, ਸਾਡੇ ਸ਼ਹਿਰ ਦੇ ਵਿੱਚ ਇੱਕ ਐਸਟੀਪੀ ਪਲਾਂਟ ਹੈ ਜੀ, ਉੱਥੇ ਪ੍ਰੋਟੈਕਸ਼ਨ ਵਾਲ ਬਣਨੀ ਸੀ, ਕਮਰਾ ਬਣਨਾ ਸੀ, ਉਸ ਦਾ ਸਾਢੇ ਬਾਰਾਂ ਲੱਖ ਰੁਪਏ ਦਾ ਕੰਮ ਸੀ, ਜਿਹੜਾ ਕਿ ਬਿਨਾਂ ਕੰਮ ਕੀਤਿਆਂ ਟੈਂਡਰ ਲਾਏ ਗਏ ਜੀ। ਟੈਂਡਰਾਂ ਤੋਂ ਬਾਅਦ ਪੇਮੈਂਟਾਂ ਕੀਤੀਆਂ ਔਰ ਪ੍ਰਧਾਨ ਜੀ ਦੇ ਸਾਈਨਾਂ ਨਾਲ ਚੈੱਕ ਪਾਸ ਹੋ ਕੇ ਉਹਦੀਆਂ ਅਦਾਇਗੀਆਂ ਹੋ ਗਈਆਂ ਜੀ। ਔਰ ਆਪ ਜੀ ਦੇ ਮਾਧਿਅਮ ਰਾਹੀਂ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਐਡਾ ਵੱਡਾ ਇਹ ਨੁਕਸਾਨ ਸਾਡੇ ਸ਼ਹਿਰ ਵਾਸੀਆਂ ਦਾ, ਜਿਹੜੇ ਕਿ ਸਾਡੇ ਸ਼ਹਿਰ ਵਾਸੀ ਟੈਕਸ ਦਿੰਦੇ ਆ ਔਰ ਟੈਕਸਾਂ ਨੂੰ ਸਾਡੇ ਇਹ ਜਿਹੜੇ ਅਫਸਰ ਹੈ ਜਾਂ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਹੈ, ਕਾਂਗਰਸ ਕਮੇਟੀ ਦਾ ਪ੍ਰਧਾਨ ਹੈ ਜੀ, ਔਰ ਉਹਨੇ ਆਪਣਾ ਫਾਇਦਾ ਸੋਚਿਆ, ਨਾ ਕਿ ਸਾਡੇ ਸ਼ਹਿਰ ਦਾ ਸੋਚਿਆ। ਉਹਨਾਂ ਨੇ ਸਾਡਾ ਵਿੱਤੀ ਨੁਕਸਾਨ ਕਰਿਆ ਜੀ। ਸਾਢੇ ਬਾਹਠ ਲੱਖ ਰੁਪਏ ਦਾ ਜਿਹੜਾ ਸਾਡਾ ਨੁਕਸਾਨ ਕਰਿਆ, ਇਸ ਦੀ ਭਰਪਾਈ ਕੌਣ ਕਰੂਗਾ ਜੀ? ਇਹ ਸਾਰਾ ਜ਼ਿੰਮੇਵਾਰ ਸਾਡਾ ਨਗਰ ਕੌਂਸਲ ਦਾ ਪ੍ਰਧਾਨ ਹੈ। ਸਾਢੇ ਬਾਹਠ ਲੱਖ ਰੁਪਏ ਦਾ ਜੀ ਟੋਟਲੀ ਨੁਕਸਾਨ ਉਹਨਾਂ ਨੇ ਸਾਡਾ ਕਰਿਆ, ਜਿਹੜਾ ਕਿ ਤੱਥਾਂ ਦੇ ਆਧਾਰ ਤੇ ਸਾਡੇ ਕੋਲ ਪ੍ਰੂਫ ਹੈ ਜੀ। ਆਰਟੀਆਈ ਦੇ ਤਹਿਤ ਅਸੀਂ ਜਾਣਕਾਰੀ ਹਾਸਲ ਕੀਤੀ ਹੈ ਜੀ ਔਰ ਉਹਦੇ ਬਿੱਲ ਬਕਾਇਦਾ ਬਣੇ ਗਏ ਹੈ ਜੀ। ਔਰ ਤਕਰੀਬਨ ਮੈਂ ਤੁਹਾਨੂੰ ਇੱਥੇ ਦੱਸਣਾ ਚਾਹੁੰਦਾ ਹਾਂ ਜੀ ਕਿ ਬੱਤੀ ਹਜ਼ਾਰ ਸਕੁਏਅਰ ਫੁੱਟ, ਬੱਤੀ ਹਜ਼ਾਰ ਸਕੁਏਅਰ ਫੁੱਟ, ਜਿਸ ਦੀ ਲਾਗਤ ਪੇਵਰ ਬਲੋਕਾਂ ਦੀ ਸਾਢੇ ਸਤਾਰਾਂ ਲੱਖ ਰੁਪਏ ਦੀ ਸੀਗੀ, ਐਸਟੀਮੇਟ ਵਿੱਚ ਦਰਜ ਹੈ ਜੀ। ਔਰ ਸਾਢੇ ਸਤਾਰਾਂ ਲੱਖ ਰੁਪਏ ਦੇ ਪੇਵਰ ਪੇਵਰ ਬਲੋਕ ਲਗਾਏ ਬਿਨਾਂ ਅੱਜ ਤੁਸੀਂ ਜਾ ਕੇ ਦੇਖ ਲਓ ਉੱਥੇ ਜੀ, ਤੁਸੀਂ ਦੇਖ ਸਕਦੇ ਆ ਉੱਥੇ ਦੇ ਜਿਹੜੇ ਕਿ ਸਾਡੇ ਵਸਿੰਦੇ ਆ ਉਹਨਾਂ ਗਲੀਆਂ ਦੇ, ਉਹਨਾਂ ਮੁਹੱਲਿਆਂ ਦੇ, ਉਹਨਾਂ ਦੇ ਬਕਾਇਦਾ ਸਾਈਨ ਹੈ ਜੀ, ਉਹਨਾਂ ਦੀਆਂ ਬਕਾਇਦਾ ਸਾਡੇ ਕੋਲ ਪ੍ਰੂਫ ਹੈ ਜੀ। ਉੱਥੇ ਇੱਕ ਵੀ ਇੱਟ ਨਹੀਂ ਲਾਈ ਗਈ ਜੀ।
ਔਰ ਇੱਕ ਵੀ ਇੱਟ ਨਹੀਂ ਲਾਈ ਗਈ ਔਰ ਉਹਦਾ ਟੋਟਲੀ ਪੈਸਾ ਜੀ ਸਰ, ਉਹਦਾ ਬਿੱਲ ਬਣ ਕੇ ਠੇਕੇਦਾਰਾਂ ਦੇ ਰਾਹੀਂ ਪ੍ਰਧਾਨ ਜੀ ਦੇ ਸਾਈਨਾਂ ਨਾਲ ਉਹ ਅਦਾਇਗੀਆਂ ਹੋ ਗਈਆਂ। ਇਸ ਤੋਂ ਬੜੀ ਸ਼ਰਮਨਾਕ ਗੱਲ ਕੀ ਹੋਊਗੀ ਕਿ ਸਾਡੇ ਦੇਸ਼ ਦੇ ਵਿੱਚ ਅਜਿਹੀ ਜਿਹੜੀ ਕਰਪਸ਼ਨ ਚੱਲ ਰਹੀ ਹੈ, ਇਹ ਕਦੋਂ ਥੰਮੀ ਜਾਊਗੀ ਜੀ? ਸਾਨੂੰ ਬਹੁਤ, ਇਸ ਕਰਕੇ ਅਸੀਂ ਅੱਜ ਤੁਹਾਡੀ ਕਚਹਿਰੀ ਦੇ ਵਿੱਚ ਤੁਹਾਡੇ ਰਾਹੀਂ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਜਿਹੜੇ ਘਪਲੇ ਹੋਏ ਆ ਬਹੁਤ ਹੀ ਸ਼ਰਮਨਾਕ ਹੈ। ਔਰ ਇਸ ਤੋਂ ਇੱਕ ਹੋਰ ਵੱਡਾ ਸਾਡਾ ਇੱਕ ਜਿਹੜਾ ਸਾਡੇ ਨਗਰ ਕੌਂਸਲ ਵਿੱਚ ਇੱਕ ਸੇਮ ਨੇਚਰ ਦਾ ਕੰਮ ਸੀ ਜੀ, ਪੰਜਾਹ ਲੱਖ ਰੁਪਏ ਦਾ, ਸੌਰੀ ਪੰਜਾਹ, ਇੱਕ ਕੰਮ ਸੀਗਾ ਜੀ ਸਟਾਰਮ ਲਾਈਨ ਪਾਉਣ ਦਾ ਜੀ, ਉਹਨੂੰ ਤੋੜ ਮਰੋੜ ਕੇ ਪੰਜਾਹ ਬੰਦਿਆਂ ਦੇ ਵਿੱਚ ਵੰਡ ਦਿੱਤਾ ਗਿਆ ਜੀ, ਪੰਜਾਹ ਠੇਕੇਦਾਰਾਂ ਨੂੰ ਜੀ। ਹਾਲਾਂਕਿ ਉਹ ਸੇਮ ਨੇਚਰ ਦਾ ਕੰਮ ਹੈ ਜੋ ਇੱਕ ਕੰਪਨੀ ਇੱਕ ਏਜੰਸੀ ਨੂੰ ਦੇਣਾ ਬਣਦਾ ਸੀਗਾ ਜੀ, ਤਾਂ ਕਿ ਸਾਡੇ ਸ਼ਹਿਰ ਦੇ ਵਿੱਚ ਜਿਹੜਾ ਕਿ ਸੀਵਰ ਦਾ ਅਧੂਰਾ ਜਾਂ ਰੁਕਾਵਟ ਆਈ ਵੀ ਆ, ਉਸ ਦਾ ਕੰਮ ਪ੍ਰੋਪਰ ਤਰੀਕੇ ਨਾਲ ਇੱਕ ਕੰਪਨੀ ਕਰਾਉਂਦੀ ਜੀ। ਇਹਨਾਂ ਨੇ ਕੀ ਕੀਤਾ ਜੀ ਕਿ ਜਿਹੜਾ ਕਿ ਦਸ ਲੱਖ ਤੋਂ ਥੱਲੇ ਦਾ ਜਿਹੜਾ ਇੱਕ ਐਸਟੀਮੇਟ ਹੁੰਦਾ ਹੈ ਜੀ, ਉਹ ਜੇਈ ਰੈਂਕ ਔਰ ਐਸਡੀਓ ਰੈਂਕ ਹੀ ਪਾਸ ਕਰ ਦਿੰਦਾ ਹੈ ਜੀ। ਇਹਨਾਂ ਨੇ ਉੱਤੇ ਜਾਣ ਦੀ ਬਜਾਏ ਸਾਡੇ ਪ੍ਰਧਾਨ ਨੇ ਆਪਣੇ ਸਾਈਨ ਕਰਕੇ ਜੋ ਵੀ ਹੈ, ਇਹਨਾਂ ਨੇ ਦਸ ਲੱਖ ਤੋਂ ਥੱਲੇ ਕਰਕੇ ਨੌ ਲੱਖ ਪਝੱਤਰ ਹਜ਼ਾਰ, ਨੌ ਲੱਖ ਅੱਸੀ ਹਜ਼ਾਰ ਕਰਕੇ ਇਹਨਾਂ ਨੇ ਜੀ ਆਪਣੇ ਆਪੇ ਪਾਸ ਕੀਤੇ ਤੇ ਆਪੇ ਇਹਨਾਂ ਨੇ ਪ੍ਰੋਵਾਈਡ ਕਰਤੇ ਜੀ ਠੇਕੇਦਾਰਾਂ ਨੂੰ ਇਹਨਾਂ ਨੇ ਆਪਣੇ ਇੰਟਰਸਟ ਤੇ ਜੀ, ਕਿਉਂਕਿ ਇਹਨਾਂ ਨੂੰ ਉਹਦੇ ਵਿੱਚ ਆਪਣਾ ਲਾਭ ਹੈ ਜੀ, ਨਿੱਜੀ ਲਾਭ ਹੈ ਜੀ। ਇਸ ਤਰ੍ਹਾਂ ਸਾਡਾ ਪਹਿਲਾਂ ਹੀ ਸਾਡਾ ਸ਼ਹਿਰ ਹੈ ਜਿਹੜਾ ਸੀਵਰੇਜ ਦੇ ਸਿਸਟਮ 'ਚ ਐਡਾ ਕਿ ਤੁਸੀਂ ਵੀ ਸ਼ਾਇਦ ਸਾਡੇ ਕੁਰਾਲੀ ਸ਼ਹਿਰ ਨਿਕਲਦੇ ਹੋਣੇ ਜਦੋਂ ਬਾਰਿਸ਼ ਹੁੰਦੀ ਆ, ਕਿੰਨਾ ਸਾਡਾ ਪਾਣੀ ਜਿਹੜਾ ਹੈ ਜੀ ਉਹ ਰੋਡ ਤੇ ਖੜ੍ਹ ਕੇ ਕਿੰਨਾ ਸਟੱਕ ਹੁੰਦਾ ਹੈ ਜੀ। ਔਰ ਪਹਿਲਾਂ ਹੀ ਦੁਰਦਸ਼ਾ ਹੈ ਜੀ, ਕੋਈ ਕੁਆਲਿਟੀ ਦਾ ਮਿਆਰ ਨਹੀਂ ਸੀਗਾ ਜਦੋਂ ਵੀ ਪਹਿਲਾਂ ਵੀ ਪਾਇਆ ਗਿਆ, ਉਹ ਵੀ ਸਾਡਾ ਸ਼ਹਿਰ ਇਸ ਦਾ ਸੰਤਾਪ ਭੋਗ ਰਿਹਾ ਜੀ। ਤੇ ਹੁਣ ਨਵੇਂ ਨਵੇਂ ਜਿਹੜੇ ਐਸਟੀਮੇਟ ਬਣਾ ਰਹੇ ਜੀ, ਉਹ ਵੀ ਆਪਣੇ ਚਹੇਤੇ ਠੇਕੇਦਾਰਾਂ ਨੂੰ ਦੇ ਦੇ ਕੇ ਜੀ ਔਰ ਛੋਟੇ ਛੋਟੇ ਕੰਮ ਦੇ ਕੇ, ਇਹ ਨਹੀਂ ਹੈ ਵੀ ਕਿਸੇ ਵਧੀਆ ਕੰਪਨੀ ਤੋਂ ਕੰਮ ਕਰਾ ਕੇ ਇੱਕ ਵਧੀਆ ਮਿਆਰੀ ਢੰਗ ਦਾ ਕੰਮ ਕੀਤਾ ਜਾਵੇ। ਉਹਨਾਂ ਨੇ ਇਸ ਗੱਲ ਤੋਂ ਵੀ ਸਾਡੇ ਸ਼ਹਿਰ ਨਾਲ ਵੱਡਾ ਧੋਖਾ ਕੀਤਾ ਹੈ ਜੀ। ਸਾਡੇ ਉੱਥੇ ਜੀ ਬਿਨਾਂ ਟੈਂਡਰ ਲਾਇਆ, ਬਿਨਾਂ, ਕਿਉਂਕਿ ਜਿਹੜੀ ਨਗਰ ਕੌਂਸਲ ਜਾਂ ਕਾਰਪੋਰੇਸ਼ਨਾਂ ਦੇ ਵਿੱਚ ਈ ਟੈਂਡਰਿੰਗ ਰਾਹੀਂ ਕੰਮ ਦਿੱਤੇ ਜਾਂਦੇ ਆ ਜੀ, ਕੋਈ ਈ ਟੈਂਡਰਿੰਗ ਨਹੀਂ ਕੀਤੀ ਗਈ, ਕੋਈ ਹਾਊਸ ਵਿੱਚ ਪ੍ਰਵਾਨਗੀ ਨਹੀਂ ਦਿੱਤੀ ਗਈ। ਸਾਡਾ ਪ੍ਰਧਾਨ ਐਡੀਆਂ ਆਪ ਹੁਦਰੀਆਂ ਕਰਦਾ ਹੈ ਜੀ ਕਿ ਉਹ ਆਪਣੇ ਨਾਦਰਸ਼ਾਹੀ ਹੁਕਮਾਂ ਰਾਹੀਂ ਕਿਤੇ ਵੀ ਕਹਿ ਦਿੰਦਾ ਇਹ ਕੰਮ ਕਰ ਦਿਓ, ਕਿਤੇ ਵੀ ਕਹਿੰਦਾ ਨਹੀਂ ਕਰਨਾ ਜੀ। ਉੱਥੇ ਬਿਨਾਂ ਈ ਟੈਂਡਰਿੰਗ ਦੇ ਰਾਹੀਂ ਇਹਨਾਂ ਨੇ ਜੀ ਸਾਡੇ ਅਫਸਰਾਂ ਨੂੰ, ਜੇਈ ਸਾਡੇ ਅਨਿਲ ਕੁਮਾਰ ਨੂੰ ਕਹਿ ਕੇ ਉਹ ਕੰਮ ਕਹਿ ਦਿੱਤਾ ਵੀ ਇਹ ਕੰਮ ਕਰ ਦਿਓ ਜੀ, ਪੇਮੈਂਟਾਂ ਇਹਦੀਆਂ ਹੋ ਜੂਗੀਆਂ ਜੀ। ਉਸ ਦੇ ਨਾਲ ਨੁਕਸਾਨ ਕਿਹਦਾ ਹੋਇਆ ਜੀ? ਸਾਡੇ ਸ਼ਹਿਰ ਦਾ ਵਿੱਤੀ ਨੁਕਸਾਨ ਵੀ ਹੋਇਆ, ਕਿਉਂਕਿ ਜੇ ਈ ਟੈਂਡਰਿੰਗ ਪ੍ਰਣਾਲੀ ਰਾਹੀਂ ਕੰਮ ਸ਼ੁਰੂ ਹੋਊਗਾ ਤਾਂ ਉਸ ਦਾ ਫਾਇਦਾ ਵੀ ਸਾਡੇ, ਕਿਉਂਕਿ ਕੋਈ ਕੰਪਨੀ ਕੋਈ ਠੇਕੇਦਾਰ ਘੱਟ ਰੇਟ 'ਚ ਵੀ ਕੰਮ ਕਰ ਜਾਂਦਾ, ਪਰ ਇਹਨਾਂ ਨੇ ਬਿਨਾਂ ਈ ਟੈਂਡਰਿੰਗ ਤੋਂ ਹੀ ਉਹ ਕੰਮ ਕਰਿਆ ਜੀ। ਔਰ ਉਸ ਦੇ ਸਾਰੇ ਸਬੂਤ ਉਸ ਟਾਈਮ ਅਸੀਂ ਅਖਬਾਰਾਂ ਦੇ ਵਿੱਚ ਵੀ, ਅਖਬਾਰਾਂ ਦੇ ਰਾਹੀਂ ਵੀ ਇਹ ਸਾਰਾ ਕੁਝ ਦੱਸਿਆ ਗਿਆ ਵੀ ਆ ਦੇਖੋ ਜੀ, ਬਿਨਾਂ ਈ ਟੈਂਡਰਿੰਗ ਤੋਂ ਇਹ ਕੰਮ ਸ਼ੁਰੂ ਕਰ ਰਿਹਾ ਪ੍ਰਧਾਨ, ਐਡੀਆਂ ਮਨਮਰਜ਼ੀਆਂ ਇਹ ਕਰ ਰਿਹਾ ਜੀ। ਇਹ ਸਾਡੇ ਦੋ ਜਾਂ ਤਿੰਨ ਸਾਡੇ ਮੇਨ ਮੁੱਦੇ ਸੀਗੇ ਜੀ, ਜਿਹੜੇ ਸਾਡੇ ਸ਼ਹਿਰ ਦੇ ਵਿੱਚ ਇਹਨਾਂ ਨੇ ਬਹੁਤ ਹੀ ਸਾਡੇ ਨਾਲ, ਸਾਡੇ ਸ਼ਹਿਰੀਆਂ ਦੇ ਨਾਲ ਧੋਖਾ ਕੀਤਾ ਹੈ।
ਤੁਸੀਂ ਸਰਕਾਰ ਤੁਹਾਡੀ ਤੁਹਾਡੀ ਕੋਈ ਗੱਲਬਾਤ ਉੱਪਰ ਸੁਣੀ ਨਹੀਂ ਗਈ ਹੁਣ ਤੱਕ?
ਸਰ ਮੈਂ ਦੱਸਦਾ ਜੀ, ਜਿਹੜੀ ਸਾਡੀ ਨਗਰ ਕੌਂਸਲ ਹੈ ਨਾ ਜੀ, ਸਾਡੀ ਕੁਰਾਲੀ ਦੀ ਨਗਰ ਕੌਂਸਲ ਹੈ, ਇਹ ਬੀ ਬੀ ਕਲਾਸ ਦੀ ਕੈਟਾਗਰੀ ਦੀ ਕੌਂਸਲ ਹੈ ਜੀ। ਇਸ ਦੇ ਵਿੱਚ ਜੇ ਕੋਈ ਡਿਵੈਲਪਮੈਂਟ ਦਾ ਮੁੱਦਾ ਹੁੰਦਾ ਹੈ ਜੀ, ਉਹ ਸਿਰਫ ਪ੍ਰਧਾਨ ਦੀ ਆਗਿਆ ਨਾਲ ਹੀ ਪੈਂਦਾ ਔਰ ਪ੍ਰਧਾਨ ਹੀ ਮੀਟਿੰਗ ਸੱਦਦਾ ਜੀ ਡਿਵੈਲਪਮੈਂਟ ਦੀ। ਉਹ ਹਰ ਮਹੀਨੇ ਮੰਥਲੀ ਮੀਟਿੰਗ ਹੋਣੀ ਜ਼ਰੂਰੀ ਹੁੰਦੀ ਹੈ ਜੀ ਵਿਕਾਸ ਦੇ ਕੰਮਾਂ ਦੀ ਸ਼ਹਿਰ ਦੇ ਵਿੱਚ ਹਾਊਸ ਦੀ। ਪਰ ਸਾਡੇ ਪ੍ਰਧਾਨ ਜੀ ਨੇ ਤੁਹਾਨੂੰ ਇੱਥੇ ਦੱਸਣਾ ਚਾਹੁੰਦੇ ਹਾਂ ਕਿ ਨੌ ਨੌ ਮਹੀਨੇ ਜੀ, ਅੱਠ ਅੱਠ ਨੌ ਨੌ ਮਹੀਨੇ ਤੇ ਗੈਪ ਪਾ ਦਿੰਦਾ ਜੀ, ਕੋਈ ਮੀਟਿੰਗ ਨਹੀਂ ਰੱਖਦਾ ਜੀ। ਔਰ ਉਹ ਵਿਕਾਸ ਦਾ ਕੀ ਹੋਣਾ ਜੀ, ਹਾਊਸ ਵਿੱਚ ਸਾਡੇ ਪ੍ਰਵਾਨਗੀ ਮਿਲੂਗੀ ਤਾਂ ਹੀ ਪਾਸ ਹੋਊਗਾ ਨਾ ਜੀ। ਤੇ ਉਹ ਇਸ ਬਾਰੇ ਮੈਂ ਤੁਹਾਨੂੰ ਇਹ ਦੱਸ ਦਿੰਦਾ ਜੀ ਕਿ ਪ੍ਰਧਾਨ ਦੀ ਆਗਿਆ ਨਾਲੇ ਮਤਾ ਪੈਂਦਾ, ਪ੍ਰਧਾਨ ਦੀ ਆਗਿਆ ਨਾਲੇ ਟੈਂਡਰ ਲੱਗਦੇ ਆ ਜੀ, ਪ੍ਰਧਾਨ ਦੇ ਹੀ ਚੈੱਕ ਸਾਈਨ ਹੁੰਦੇ ਤੇ ਪ੍ਰਧਾਨ ਤੇ ਈਓ ਦੋ ਸਾਡੇ ਕੌਂਸਲ ਦੀਆਂ ਬੀ ਕੈਟਾਗਰੀ ਦੀ ਕੌਂਸਲ ਦੀਆਂ ਦੋ ਮੇਨ ਪਾਵਰਾਂ। ਜਿਹੜੇ ਸਾਡੇ ਕੌਂਸਲਰ ਹੁੰਦੇ ਆ ਜੀ, ਉਹਨਾਂ ਨੂੰ ਕੋਈ ਰਾਈਟ ਨਹੀਂ ਹੈਗਾ। ਸਾਡੇ ਵਾਸਤੇ ਬਿਲਕੁਲ ਬਲਾਈਂਡ ਸਿਸਟਮ ਹੈ ਜੀ, ਕਦੋਂ ਚੈੱਕ ਹੋਇਆ, ਕਿੱਥੇ ਹੋਇਆ, ਕੀ ਹੋਇਆ। ਮੈਂ ਆਪ ਜੀ ਦੇ ਮਾਧਿਅਮ ਰਾਹੀਂ ਸਰਕਾਰ ਨੂੰ ਵੀ ਬੇਨਤੀ ਕਰਦਾ ਕਿ ਜਿਹੜੇ ਪੰਜਾਬ ਦੀਆਂ ਬੀ ਕੈਟਾਗਰੀ ਦੇ ਕੌਂਸਲਰ ਸਾਹਿਬਾਨ ਹੈ, ਉਹਨਾਂ ਨੂੰ ਵੀ ਕੁਝ ਟਰਾਂਸਪੇਰੈਂਸੀ ਦੇ ਰਾਹੀਂ ਦੱਸਿਆ ਜਾਵੇ ਔਰ ਕੋਈ ਕਾਨੂੰਨ ਬਣਾਇਆ ਜਾਵੇ ਜੀ।
ਨਹੀਂ ਬਹਾਦਰ ਜੀ, ਗੱਲ ਤਾਂ ਉੱਥੇ ਹੀ ਹੈ ਨਾ, ਸਰਕਾਰ ਤੁਹਾਡੀ ਹੈ, ਤੁਸੀਂ ਅਪੀਲ ਕਰ ਰਹੇ ਹੋ ਆਪਣੀ ਸਰਕਾਰ ਨੂੰ, ਮੁੱਖ ਮੰਤਰੀ ਤੁਹਾਡਾ ਹੈ, ਤੁਸੀਂ ਸਰਕਾਰ ਨੂੰ ਤਾਂ ਜਾ ਕੇ ਉਹਨਾਂ ਨੂੰ ਕਹਿਣਾ ਹੀ ਹੈ, ਤੁਸੀਂ ਜਾ ਕੇ ਕੋਈ ਨਾ ਕੋਈ ਐਕਸ਼ਨ ਕਿਉਂ ਨਹੀਂ ਲੈ ਰਹੇ?
ਇੱਕ ਹੋਰ ਚੀਜ਼ ਤੁਸੀਂ
ਮੁੱਖ ਮੰਤਰੀ
ਸਰ ਸਰਕਾਰ,
ਇਹਦੇ ਪਿੱਛੇ ਕਾਰਨ ਕੀ ਹੈ?
ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਨੇ ਇੱਕ ਭ੍ਰਿਸ਼ਟਾਚਾਰ ਦੇ ਖਿਲਾਫ ਇੱਕ ਮੁਹਿੰਮ ਚਲਾਈ ਹੋਈ ਹੈ। ਅਸੀਂ ਉਹਨਾਂ ਦੇ ਪਾਰਟੀ ਦੇ ਸਿਪਾਹੀ ਹਾਂ। ਅਸੀਂ ਉਸ ਮੁਹਿੰਮ ਦੇ ਵਿੱਚ ਉਹਨਾਂ ਦੇ ਕਰਪਸ਼ਨ ਦੇ ਖਿਲਾਫ ਅਸੀਂ ਪਹਿਰਾ ਦੇ ਰਹੇ ਹਾਂ ਜੀ। ਦੇਖੋ, ਸਾਡਾ ਅਸੀਂ ਉਹਨਾਂ ਦੇ ਧਿਆਨ 'ਚ ਵੀ ਲੈ ਕੇ ਆਏ ਹਾਂ ਜੀ। ਇਸ ਤੋਂ ਪਹਿਲਾਂ ਵੀ ਇੱਕ ਸੜਕ ਬਣੀ ਸੀ ਜੱਗਣ ਮਾਜਰੇ ਦੇ ਵਿੱਚ, ਸਾਡੇ ਆਪਣੇ ਮੈਡਮ ਸੀ ਅਨਮੋਲ ਗਗਨ ਮਾਨ ਜੀ, ਆਪਣੇ ਐਮ ਐਲ ਏ ਖਰੜ ਤੋਂ ਜੀ, ਉਹਨਾਂ ਨੇ ਔਨ the spot ਜਾ ਕੇ ਉੱਥੇ ਸੜਕ ਦੁਬਾਰੇ ਢਵਾ ਕੇ ਜੀ ਉਹ ਵਾਲੀ ਸੜਕ ਬਣਵਾਈ ਜੀ ਉਹ ਵਾਲੀ, ਤੇ ਉਹਦੇ ਵਿੱਚ ਦੋ ਜਿਹੜੇ ਇੰਜੀਨੀਅਰ ਹੈ ਉਹ ਵੀ ਸਸਪੈਂਡ ਹੋਏ ਵਿੱਚ ਉਹਦੇ। ਤੇ ਇਦਾਂ ਹੀ ਕੁਰਾਲੀ ਦੇ ਵਿੱਚ ਵੀ ਇਸ ਤੋਂ ਪਹਿਲਾਂ ਵੀ ਕਾਰਵਾਈ ਹੋ ਚੁੱਕੀ ਹੈ ਜੀ, ਤੇ ਹੁਣ ਵੀ ਲਗਾਤਾਰ ਕਰਪਸ਼ਨ ਦੇ ਖਿਲਾਫ ਜਿਹੜੀ ਸਰਕਾਰ।
ਨਹੀਂ ਨਹੀਂ ਸਾਡੇ ਸਵਾਲ ਦਾ ਅਸਲ 'ਚ ਇਹ ਜਵਾਬ ਨਹੀਂ ਗਾ ਵੀ ਮੌਜੂਦਾ ਸਰਕਾਰ ਤੁਹਾਡੀ ਹੈ, ਕੈਬਨਿਟ ਮੰਤਰੀ ਤੁਹਾਡੇ ਨੇ, ਲੋਕਲ ਜਿਹੜਾ ਸਥਾਨਕ ਸਰਕਾਰਾਂ ਦਾ ਵਿਭਾਗ ਆਮ ਆਦਮੀ ਪਾਰਟੀ ਕੋਲ ਹੈ। ਫਿਰ ਤੁਸੀਂ ਇੱਕ ਪੁਆਇੰਟ ਦੇ ਵਿੱਚ ਇਹ ਲਿਖਿਆ ਵੀ ਵਿਜੀਲੈਂਸ ਅਫਸਰ ਜਿਹੜੇ ਆ ਉਹ ਸਥਾਨਕ ਸਰਕਾਰਾਂ ਦਾ ਨਾ ਹੋ ਕੇ ਸਟੇਟ ਦੇ ਹੋਣ, ਜਿੱਦਾਂ ਕੋਈ ਜਾਂਚ ਕਰਵਾਈ ਜਾਵੇ।
ਬਿਲਕੁਲ ਜੀ, ਬਿਲਕੁਲ।
ਤੁਹਾਨੂੰ ਲੋਕਲ ਬੋਡੀ ਡਿਪਾਰਟਮੈਂਟ ਉੱਤੇ ਯਕੀਨ ਨਹੀਂ, ਆਮ ਪਾਰਟੀ ਦੇ ਉੱਤੇ ਯਕੀਨ ਨਹੀਂ, ਜਿਹੜਾ ਤੁਸੀਂ ਮੀਡੀਆ 'ਚ ਵੀ ਅੱਜ ਰੂਬਰੂ ਹੋਏ।
ਹਾਂਜੀ ਸਰ।
ਦੂਸਰੀ ਗੱਲ, ਅਦਾਲਤ 'ਚ ਕੇਸ ਚੱਲ ਰਿਹਾ, ਉਹਨਾਂ ਨੇ ਜਿਹੜੀ ਪਟੀਸ਼ਨ ਪਈ ਹੋਈ ਹੈ ਇਹਦੀ ਅਗਲੇ ਸਾਲ ਦੀ ਦੂਸਰੇ ਮਹੀਨੇ ਦੀ ਇਹ ਪੂਰੀ ਤਰੀਕ ਦਿੱਤੀ ਹੋਈ ਹੈ। ਅਦਾਲਤ ਤੇ ਵੀ ਯਕੀਨ ਨਹੀਂ, ਆਪਣੀ ਸਰਕਾਰ ਤੇ ਵੀ ਯਕੀਨ ਨਹੀਂ, ਫਿਰ ਤੁਸੀਂ ਇੱਥੇ ਆਏ।
ਸਰ ਮੈਂ ਇਹਦੇ ਬਾਰੇ ਦੱਸਣਾ ਚਾਹੁੰਦਾ ਜੀ, ਮਿਤੀ ਸਤਾਰਾਂ ਨੌ ਦੋ ਹਜ਼ਾਰ ਚੌਵੀ ਨੂੰ ਅਸੀਂ ਜੀ ਪ੍ਰਿੰਸੀਪਲ ਸੈਕਟਰੀ ਸਾਹਿਬ ਕੋਲ ਸ਼ਿਕਾਇਤ ਦਰਜ ਕਰਾਈ ਤੀ ਕਿ ਸਾਡੀ ਕੌਂਸਲ ਦੇ ਵਿੱਚ ਘਪਲੇ ਹੋ ਰਹੇ ਹੈ ਜੀ, ਪਰ ਮਹਿਕਮੇ ਨੇ ਸਾ ਇੱਥੇ ਜਿਹੜੀ ਕਿ ਲੋਕਲ ਬਾਡੀ ਦੀ ਵਿਜੀਲੈਂਸ ਹੈ ਜੀ, ਉਸ ਦੇ ਰਾਹੀਂ ਅਸੀਂ ਕਿਹਾ ਸੀ ਵੀ ਕੋਈ ਪੈਰਵਾਈ ਨਹੀਂ ਕੀਤੀ। ਔਰ ਪ੍ਰਿੰਸੀਪਲ ਸੈਕਟਰੀ ਦੇ ਜਿਹੜੇ ਸਾਡੇ ਚੀਫ ਵਿਜੀਲੈਂਸ ਅਫਸਰ ਹੁੰਦੇ ਆ ਜੀ, ਸੀਬੀਓ ਸਾਹਿਬ, ਉਹਨਾਂ ਨੂੰ ਫਿਰ ਸਾਨੂੰ ਹਾਰ ਕੇ ਐਂਡ ਵਿੱਚ ਸਾਨੂੰ ਜੀ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣਾ ਪਿਆ, ਜਿਸ ਦੇ ਰਾਹੀਂ ਅਸੀਂ ਸੀਬੀਓ ਸਾਹਿਬ ਨੂੰ ਵੀ ਬੁਲਾਇਆ ਹਾਈ ਕੋਰਟ ਨੇ ਜੀ, ਮਾਨਯੋਗ ਅਦਾਲਤ ਨੇ, ਔਰ ਉਸ ਦੇ ਰਾਹੀਂ ਸਕੱਤਰ ਸਾਹਿਬ ਨੂੰ ਵੀ ਬੁਲਾਇਆ।
ਆਰਟੀ ਤਾਂ ਮਿਲੀ।
ਸਾਨੂੰ ਤਾਂ ਆਰਟੀਆਈ ਦੇਣੇ ਨੂੰ ਤਿਆਰ ਨਹੀਂ ਸੀਗੇ ਜੀ ਇੱਥੇ ਸਾਡੇ ਜਿਹੜੇ ਨਗਰ ਕੌਂਸਲ ਦੇ ਅਧਿਕਾਰੀ, ਕਿਉਂਕਿ ਜਿਹੜਾ ਨਗਰ ਕੌਂਸਲ ਦਾ ਪ੍ਰਧਾਨ ਹੈ ਉਹਦਾ ਐਡਾ ਕੁ ਉੱਥੇ ਦਬਦਬਾ ਹੈ ਜੀ, ਉਹ ਤੋਂ ਸਾਡੇ ਅਫਸਰ ਜਾਂ ਡਰਦੇ ਆ ਜਾਂ ਰੱਬ ਜਾਣਦਾ ਜੀ ਕੀ ਪੋਜੀਸ਼ਨ ਹੈ, ਸਾਨੂੰ ਸਮਝ ਤੋਂ ਬਾਹਰ ਹੈ।
ਸਰ, ਤੁਹਾਨੂੰ ਸਵਾਲ ਇਹ ਜਿਹੜਾ ਪੁੱਛਿਆ, ਤੁਸੀਂ ਸਿੱਧਾ ਜਵਾਬ ਦਿਓ। ਤੁਹਾਨੂੰ ਆਪਣੀ ਸਰਕਾਰ ਤੇ ਭਰੋਸਾ ਨਹੀਂ? ਤੁਹਾਨੂੰ ਆਪਦੇ ਮੰਤਰੀਆਂ ਤੇ ਅ, ਕੋਈ ਭਰੋਸਾ ਨਹੀਂ ਹੈ?
ਮੈਂ ਤੁਹਾਨੂੰ ਇਹਦੇ ਸਰ, ਮੈਂ ਪੂਰਾ ਭਰੋਸਾ ਹੈ ਜੀ, ਸਾਡੇ ਮਾਣਯੋਗ ਸਾਡੇ ਹਲਕੇ ਦੇ ਐਮਐਲਏ, ਸਾਬਕਾ ਮਿਨਿਸਟਰ ਮੈਡਮ ਅਨਮੋਲ ਗਗਨ ਮਾਨ ਜੀ ਸਾਡੇ ਨਾਲ ਹੈ ਜੀ, ਔਰ ਉਹਨਾਂ ਨੇ ਕਿਹਾ ਵੀ ਭ੍ਰਿਸ਼ਟਾਚਾਰ ਦੇ ਖਿਲਾਫ ਅਸੀਂ ਇੱਕ ਰੁਪਿਆ ਨਾ ਖਾਧਾ ਨਾ ਖਾਣ ਦੇਣਾ ਜੀ, ਉਹ ਸਾਡੇ ਨਾਲ ਹੈ ਜੀ।
ਸਿੱਧਾ ਜਵਾਬ, ਹਾਂ ਜਾਂ ਨਾ ਚ। ਵੀ ਕਾਂਗਰਸ ਹਾਵੀ ਹੈ ਇਸ ਵੇਲੇ ਆਮ ਆਦਮੀ ਪਾਰਟੀ ਦੇ?
ਸਾਡੀ ਉੱਥੇ ਮੈਜੋਰਟੀ ਹੈ ਜਿਹੜੀ ਸਾਡੀ ਮੈਜੋਰਟੀ ਕੁਰਾਲੀ ਨਗਰ ਕੌਂਸਲ ਦੇ ਵਿੱਚ ਕੋਈ ਕਾਂਗਰਸ ਦੀ ਕਮੇਟੀ ਹੈ ਜਿਹੜੀ ਉਹ ਡਰਾ ਧਮਕਾ ਕੇ ਦੀ ਵਿੱਚ ਅਕਾਲੀ ਵਾਲੇ ਹੋਏ ਉਹਨਾਂ ਨੇ ਵਿੱਚ ਜੋ ਵੀ ਹੈ ਉਹ ਬਹੁਮਤ ਵਿੱਚ ਹੈ ਤੁਹਾਨੂੰ ਪਤਾ ਬਹੁਮਤ ਦੇ ਰਾਹੀਂ ਮਤਾ ਪਾਸ ਹੁੰਦਾ ਹੈ।
ਉਹ ਬਹੁਮਤ ਉਹ ਸਾਰੇ ਇਕੱਠੇ ਹੋਏ ਹੋਏ। ਦੇਖੋ, ਅਸੀਂ ਅੱਜ ਤੁਹਾਡੇ ਕੋਲ ਤੁਹਾਡੇ ਰੂਬਰੂ ਹੋਏ ਹਾਂ ਕਿ ਜਿਹੜਾ ਲੋਕਾਂ ਦਾ ਪੈਸਾ ਹੈ ਉਹ ਲੋਕਾਂ ਦੇ ਲਈ ਵਰਤਿਆ ਜਾਵੇ ਜੀ। ਜਿਵੇਂ ਕਿ ਮਾਨ ਸਾਹਿਬ ਵੀ ਕਹਿ ਰਹੇ ਆ ਤੇ ਸਾਡੇ ਜਿਹੜੇ ਐਮਐਲਏ ਹੈ ਹਲਕੇ ਦੇ ਅਨਮੋਲ ਗਗਨ ਮਾਨ ਜੀ, ਉਹ ਵੀ ਇਸ ਗੱਲ ਦੇ ਉੱਪਰ ਅ, ਬਿਲਕੁਲ ਪੂਰੇ ਕਾਇਮ ਹੈ ਕਿ ਲੋਕਾਂ ਦਾ ਪੈਸਾ ਲੋਕਾਂ ਦੇ ਲਈ ਵਰਤਿਆ ਜਾਵੇ। ਪਰ ਦਿੱਕਤ ਕਿੱਥੇ ਆ ਰਹੀ ਹੈ ਕਿ ਉੱਥੇ ਸਾਡੇ ਕੋਲ ਬਹੁਮਤ ਨਹੀਂ ਹੈ ਜੀ, ਬਹੁਮਤ ਉੱਥੇ ਕਾਂਗਰਸ ਦੇ ਕੋਲ ਹੈ।
ਅਫ- ਅਫਸਰ ਤੇ ਤੁਹਾਡੇ ਅੰਡਰ ਹੀ ਆ ਰਹੇ ਸਰਕਾਰ ਦੇ, ਅਫਸਰ ਵੀ ਨਹੀਂ ਸੁਣਦੇ ਸਰਕਾਰ ਦੇ?
ਅਫਸਰ ਸਾਡੇ ਅੰਡਰ ਆ ਰਹੇ ਆ, ਅਫਸਰ ਸੁਣਦੇ ਆ, ਪਰ ਅਫਸਰ ਉੱਥੇ ਬੰਨੇ ਹੋਏ ਆ ਜੀ।
ਪਰ ਸਰ ਇੱਥੇ ਜੀ
ਜਦੋਂ ਸਰ ਮੀਟਿੰਗ ਹੋਏਗੀ, ਉੱਥੇ ਮੀਟਿੰਗ ਹੋਣ ਤੋਂ ਬਾਅਦ ਜਿਹੜਾ ਮਤੇ ਪਾਸ ਹੋਣਗੇ, ਮਤੇ ਪਾਸ ਹੋਣ ਤੋਂ ਬਾਅਦ ਇੱਕ ਜਿਹੜੇ ਹੈਗੀ ਅ- ਅੱਗੇ ਟੈਂਡਰ ਲੱਗਣਗੇ ਅੱਗੇ ਜੀ। ਪਰ ਇੱਥੇ ਦਿੱਕਤ ਕੀ ਆ ਰਹੀ ਕਿ ਮੀਟਿੰਗ ਨਹੀਂ ਹੋ ਰਹੀ ਜੀ ਉਰੇ।
ਨਹੀਂ ਨਹੀਂ ਤੁਹਾਡਾ ਜਿਹੜਾ ਮਤਲਬ ਇਹ ਪ੍ਰੋਗਰਾਮ
ਇੱਕ ਮੈਨੂੰ ਇਹ ਦੱਸਿਓ ਵੀ ਤੁਸੀਂ ਕਿਹਾ ਨੌਂ ਵਜੇ ਨੌਂ ਨੌਂ ਮਹੀਨੇ ਮੀਟਿੰਗ ਨਹੀਂ ਹੋਈ।
ਹਾਂਜੀ।
ਮਿਊਨਿਸਪਲ ਐਕਟ ਕਹਿੰਦਾ ਵੀ ਮਹੀਨੇ 'ਚ ਇੱਕ ਮੀਟਿੰਗ ਹੋਣੀ
ਸਰ ਉਹਦੀ ਸ਼ਿਕਾਇਤ ਅਸੀਂ ਕਰੀ ਹੈ ਜੀ,
ਹੋਣੀ ਚਾਹੀਦੀ।
ਤੇ ਉਹਦਾ ਜਵਾਬ?
ਕੋਈ ਕੋਈ ਜਵਾਬ ਨਹੀਂ ਆਇਆ ਜੀ।
ਜਵਾਬ ਨਹੀਂ ਹੋਇਆ ਸਰ।
ਇਹਦੀ ਉੱਪਰ ਮਿਲੀ ਭੁਗਤੀ ਇਹਨਾਂ ਦੀ ਉੱਪਰ ਜੀ, ਪ੍ਰਧਾਨ ਜੀ ਦੀ।
ਜਿਵੇਂ ਨੌਂ ਜਿਵੇਂ ਸਾਹਿਬ ਕਹਿ ਰਹੇ ਆ ਨੌਂ ਮਹੀਨੇ ਹੋ ਗਏ ਮੀਟਿੰਗ ਨਹੀਂ ਹੋਈ, ਉਸ ਟਾਈਮ ਦੇ ਉੱਤੇ ਤਾਂ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਸੀ, ਉਦੋਂ ਤੁਸੀਂ ਉਹਨਾਂ ਕੋਲ ਨਹੀਂ ਗਏ?
ਖੁਦ ਮੈਨੇਜਰ
ਉਹਨਾਂ ਨੇ ਕੋਈ ਹੱਲ ਨਹੀਂ ਕੀਤਾ?
ਉਹਨਾਂ ਨੇ ਕੀਤਾ ਹੈ ਜੀ, ਅੱਗੇ ਕਿਹਾ ਹੈ ਜੀ, ਪਰ ਕੋਈ ਮਹਿਕਮੇ ਵੱਲੋਂ ਕੋਈ ਕਾਰਵਾਈ ਸਕੱਤਰ ਸਾਹਿਬ ਵੱਲੋਂ ਨਹੀਂ ਹੋਈ ਜੀ। ਬਕਾਇਦਾ ਸਾਡੇ ਕੋਲ ਪ੍ਰੂਫਾਂ ਦੇ ਆਧਾਰ ਤੇ
ਹੁਣ ਤੁਹਾਡਾ ਮੇਨ ਜਿਹੜਾ ਰੋਸ ਹੈ ਆਪਣੇ ਪ੍ਰਧਾਨ ਖਿਲਾਫ ਹੈ, ਸਕੱਤਰ ਖਿਲਾਫ ਹੈ ਜਾਂ ਸਰਕਾਰ
ਪ੍ਰਧਾਨ ਦੇ ਖਿਲਾਫ।
ਸਰ ਸਾਡਾ ਮੈਂ ਦੱਸਦਾ ਜੀ, ਮੈਂ ਫੇਰ ਦੁਬਾਰੇ ਉਹੀ ਰਿਪੀਟ ਕਰਨ ਲੱਗਿਆ ਜੀ। ਵੀਹ ਕੈਟਾਗਰੀ ਦੀਆਂ ਕਾਉਂਸਲਰਾਂ ਦੇ ਵਿੱਚ ਇੱਕ ਓਨਲੀ ਵਨ ਇੱਕ ਵਨ ਪਰਸਨ ਹੈਗਾ ਜੀ president of municipal municipal councillor ਤੇ ਸੈਕੰਡ ਹੁੰਦਾ ਹੈ ਜੀ ਈਓ। ਦੋਨਾਂ ਦੇ ਚੈੱਕਾਂ ਤੇ ਜਿਹੜੇ ਵੀ ਸਾਈਨ ਹੁੰਦੇ ਅੱਜ ਤੱਕ ਜੀ ਦੋ ਹਜ਼ਾਰ ਇੱਕੀ ਚ ਸਾਡੀ ਕੌਂਸਲ ਬਣੀ ਹੈ ਜੀ, ਇਹ ਇੱਕੀ ਚ ਕੌਂਸਲ ਬਣੀ ਹੈ ਜੀ।
ਜੱਦੀ ਕੌਂਸਲ ਬਣੀ ਹੈ ਜੀ, ਜੱਦੀ ਕੌਂਸਲ ਹੋਂਦ ਹੋਂਦ ਦੇ ਵਿੱਚ ਆਈ ਹੈ ਉਸ ਤੋਂ ਬਾਅਦ ਦੇ।
ਉਸ ਤੋਂ ਬਾਅਦ ਚਾਰ ਸਾਲ ਹੋ ਜਾਣੇ ਜੀ ਫਰਵਰੀ ਚ, ਤਕਰੀਬਨ ਸੱਠ ਕਰੋੜ ਰੁਪਏ ਦੇ ਬਜਟ ਪਾਸ ਹੋਏ ਜੀ। ਸੱਠ ਕਰੋੜ ਰੁਪਏ ਦੇ ਜਿਹੜੇ ਚੈੱਕ ਸਾਈਨ ਹੋਏ ਆ, ਓਨਲੀ ਪ੍ਰਧਾਨ ਔਰ ਈਓ, ਜਿਹੜੇ ਮੌਕੇ ਮੌਕੇ ਤੇ ਈਓ ਆਏ ਜੀ, ਉਹਨਾਂ ਨੇ ਕੀਤੇ ਆ। ਕੌਂਸਲਰਾਂ ਨੂੰ ਕੱਖ ਨਹੀਂ ਪਤਾ ਜੀ, ਔਰ ਉਹਨਾਂ ਨੇ ਕਿੱਥੇ ਕੀਤੇ, ਕਿਵੇਂ ਕੀਤੇ, ਕਿਹਦੇ ਬਿੱਲ ਬਣਾਏ, ਕਿਹਦੇ ਨਹੀਂ ਬਣਾਏ, ਸਾਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈਗੀ ਜੀ।
ਨਹੀਂ, ਉਹ ਕੰਮ ਪਾਸ ਹੋਏ ਨਹੀਂ ਹੋਏ ਜਿਨ੍ਹਾਂ ਦੇ ਬਿੱਲ ਬਣਾਏ ਨੇ?
ਸਰ ਅਸੀਂ ਹਾਊਸ ਵਿੱਚ ਪਾਸ ਕੀਤੇ,
ਪਾਸ ਕੰਮ ਹੋ
ਹੈਂ?
ਪਰ ਜਦੋਂ ਹਾਊਸ ਤਾਂ ਹਾਊਸ 'ਚ ਅਸੀਂ ਪਾਸ ਕਰ ਦਿੰਦੇ ਆਪਣਾ ਇੰਟਰਸਟ ਲੈ ਕੇ ਮੇਰੇ ਵਾਰਡ ਦਾ ਕੰਮ ਪਾਸ ਹੋ ਰਿਹਾ ਜੀ,
ਪਾਸ
ਹਾਂ,
ਪਰ ਜਦੋਂ ਬਿਲਿੰਗ ਹੋਣੀ ਹੈ ਜਾਂ ਉਹਦੀ ਪੇਮੈਂਟ ਹੋਣੀ ਹੈ ਜਾਂ ਕੰਮ ਹੋਇਆ ਨਹੀਂ ਹੋਇਆ, ਉਹਦੇ ਬਾਰੇ ਸਾਨੂੰ ਕੁਝ ਨਹੀਂ ਪੁੱਛਿਆ ਜਾਂਦਾ ਜੀ ਕੌਂਸਲਰ ਨੂੰ।
ਮਤਲਬ ਤੁਹਾਡਾ ਤੁਹਾਡਾ ਰੋਸ ਇਹ ਹੈ ਵੀ ਕੌਂਸਲਰ ਤੋਂ ਸੰਬੰਧਿਤ ਕੌਂਸਲਰ,
ਜਿਹੜਾ ਸਰਟੀਫਿਕੇਟ ਦਿੰਦੇ ਆ, ਕੰਪਲੀਸ਼ਨ ਸਰਟੀਫਿਕੇਟ ਜਿਹੜਾ
ਕੰਪਲੀਸ਼ਨ ਸਰਟੀਫਿਕੇਟ ਸਾਨੂੰ ਨਹੀਂ ਦਿਖਾਇਆ ਜਾਂਦਾ ਜੀ।
ਨਾ ਹੀ ਦਿਖਾਇਆ ਜਾਂਦਾ ਜੀ।
ਤੁਹਾਡਾ ਮਤਲਬ ਇਹ ਹੈ ਵੀ ਤੁ- ਸੰਬੰਧਿਤ ਕੌਂਸਲਰ ਤੋਂ ਜਿਹਦੇ ਹਲਕੇ ਦਾ ਕੰਮ ਹੈ ਉਹ ਤੋਂ ਸਾਈਨ ਕਰਾਏ ਜਾਣ।
ਹਾਂਜੀ, ਕਿਰਾਏ ਜਾਣੇ ਚਾਹੀਦੇ ਆ ਜੀ, ਪਤਾ ਹੋਣਾ ਚਾਹੀਦਾ ਜੀ ਉਸ ਬੰਦੇ ਨੂੰ।
ਨਹੀਂ ਕਰਾਏ ਜਾਣੇ ਚਾਹੀਦੇ।
ਤੁਸੀਂ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਸਰ ਹੁਣ ਇਹ ਬਾਰਾਂ ਨੰਬਰ ਵਾਰਡ ਹੈ ਜੀ, ਕੌਂਸਲਰ ਬੈਠਾ, ਕੌਂਸਲਰ ਨੂੰ ਪਤਾ ਵੀ ਨਹੀਂ, ਕੌਂਸਲਰ ਦਾ ਕੰਮ ਵੀ ਨਹੀਂ ਹੋਇਆ, ਉਹਦੇ ਪੰਜਾਹ ਲੱਖ ਰੁਪਏ ਦੇ ਚੈੱਕ ਸਾਈਨ ਹੋ ਕੇ ਖਤਮ ਵੀ ਕਰਤੇ, ਅਦਾਇਗੀ ਵੀ ਹੋ ਗਈ ਸਰ।
ਅੱਛਾ, ਅਦਾਇਗੀ ਵੀ ਹੋ ਗਈ ਜੀ ਉਹਨਾਂ ਦੀ ਪੈਸਿਆਂ ਦੀ?
ਬਦਲ ਬਦਲ ਸਿੰਘ ਜੀ, ਇਹ ਵੀ ਸਿਸਟਮ ਚੱਲਦਾ ਪਿਆ ਕਿ ਜਿਹੜੇ ਪ੍ਰਧਾਨ ਨੇ ਉਹ ਕਾਂਗਰਸ ਦੇ ਨੇ ਤੇ ਤੁਸੀਂ ਆਮ ਆਦਮੀ ਪਾਰਟੀ ਨਾਲ ਸੰਬੰਧਤ ਹੋ, ਇਸ ਕਰਕੇ ਪੱਖਪਾਤ ਕੀਤਾ ਜਾ ਰਿਹਾ ਹੈ।
ਆਮ ਆਦਮੀ ਪਾਰਟੀ
ਨਹੀਂ ਸਰ, ਜਿਹੜਾ ਦੇਖੋ ਪਾਰਟੀ
ਪਤਾ
ਹਾਂ।
ਕਾਂਗਰਸ ਦਾ ਪ੍ਰੈਜ਼ੀਡੈਂਟ ਜਿਹੜਾ ਮਰਜ਼ੀ ਹੋਵੇ ਜੀ, ਪਰ ਜਿਹੜੀ ਕਰਪਸ਼ਨ ਹੈ ਉਹ ਜਿਹੜਾ ਸੀਟ ਤੇ ਬੈਠ ਕੇ ਬੰਦਾ ਕਰਦਾ, ਉਹ ਚਾਹੇ ਜਿਹੜੀ ਮਰਜ਼ੀ ਪਾਰਟੀ ਦਾ ਹੋਵੇ, ਉਸ ਦੇ ਪ੍ਰਤੀ ਜਨਤਾ ਨੂੰ ਤਾਂ ਰੋਸ ਜਾਗੂਗਾ ਹੀ। ਜੇ ਅਸੀਂ ਲੋਕ ਨਹੀਂ ਬੋਲਾਂਗੇ ਤਾਂ ਸ਼ਹਿਰ ਦਾ ਕੌਂਸ ਚੁਣਿਆ ਹੋਇਆ ਕੌਂਸਲਰ ਨਹੀਂ ਬੋਲੂਗਾ ਤਾਂ ਕੌਣ ਬੋਲੂਗਾ ਜੀ?
ਸਰ, ਮੇਰਾ ਇੱਕ ਸਵਾਲ ਹੈ ਜੀ, ਉਦੋਂ ਬਾਅਦ ਮੈਂ ਚਲੇ ਜਾਣਾ।
ਜੀ ਸਰ।
ਤੁਹਾਡੀ ਸਰਕਾਰ ਹੈ, ਰਵਜੋਤ ਸਿੰਘ ਤੁਹਾਡਾ ਮੰਤਰੀ ਹੈ, ਕੋਈ ਵੀ ਬਿੱਲ ਈਓ ਦੇ ਦਸਤਖਤਾਂ ਤੋਂ ਬਿਨਾਂ ਪਾਸ ਨਹੀਂ ਹੁੰਦਾ।
ਜੀ ਸਰ,
ਤੁਹਾਨੂੰ ਪਤਾ ਇਸ ਗੱਲ ਦਾ?
ਨਹੀਂ ਹੁੰਦਾ।
ਬਿਲਕੁਲ
ਪ੍ਰਧਾਨ ਪ੍ਰਧਾਨ ਤਾਂ ਤੁਸੀਂ ਕਰੀ ਜਾਂਦੇ ਹੋ, ਠੀਕ ਆ, ਪ੍ਰਧਾਨ ਦੇ ਵੀ ਹੁੰਦੇ ਹੋਣਗੇ, ਪਰ ਕੋਈ ਵੀ ਬਿੱਲ ਕਿਸੇ ਵੀ ਐਮਸੀ 'ਚ ਈਓ ਦੇ ਦਸਤਖਤਾਂ ਤੋਂ ਬਿਨਾਂ ਕਲੀਅਰ ਹੋਇਆ ਜੇ ਕੋਈ ਹੈ ਦਿਖਾ ਦਿਓ।
ਪਤਾ ਹੈ ਜੀ। ਹਾਂਜੀ। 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 ਹਾਂਜੀ।
ਸੁਣੋ ਅੱਗੇ ਸੁਣੋ ਸੁਣੋ,
ਸਰ, ਹਾਂਜੀ
ਠੀਕ ਠੀਕ।
ਈਓ ਦੀ ਨਿਯੁਕਤੀ ਕਰਦੀ ਸਰਕਾਰ। ਤੁਹਾਡੀ ਸਰਕਾਰ ਕੀ ਇਸ ਤਰ੍ਹਾਂ ਨਹੀਂ ਹੋ ਰਿਹਾ ਵੀ ਹਿੱਸਾ ਹੀ ਲੈ ਰਹੀ ਹੈ ਇਹ ਤੋਂ? ਤੁਹਾਡਾ
ਸਰ, ਸਰਕਾਰ ਕਾਰਵਾਈ
ਸਰ
ਮੰਤਰੀ ਹਿੱਸਾ ਲੈ ਰਿਹਾ।
ਕਰੇਗੀ ਜੀ, ਸਰਕਾਰ ਕਾਰਵਾਈ ਕਰੇਗੀ ਜੀ ਜਿਹੜਾ।
ਮੈਂ ਜਵਾਬ ਦੇ ਰਿਹਾ ਜੀ। ਸਰ ਤੁਹਾਡੀ ਬਿਲਕੁਲ ਮੈਂ ਸਹਿਮਤ ਹਾਂ ਸਰ ਤੁਹਾਡੇ ਨਾਲ ਇਸ ਗੱਲ 'ਚ, ਪਰ ਜਿਹੜਾ ਟੈਂਡਰਿੰਗ ਤੇ ਸਾਈਨ ਹੁੰਦੇ ਸਭ ਤੋਂ ਪਹਿਲਾਂ ਪ੍ਰਧਾਨ ਜੀ ਹੀ ਕਰਦੇ ਆ।
ਐਗਰੀਡ। ਮੈਂ ਕਿਹਾ ਬਿੱਲ ਪੈਸੇ ਦਾ, ਪੈਸਿਆਂ ਦੀ ਗੱਲ ਹੈ, ਸਾਈਨ ਕਰਤੇ ਉਹਨੇ ਟੈਂਡਰਿੰਗ ਤੇ, ਪੈਸੇ ਰਿਲੀਜ਼ ਕਿਹਨੇ ਕਰਨੇ ਆ?
ਹਾਂਜੀ।
ਈਓ ਨੇ। ਸੁਣੋ ਗੱਲ, ਈਓ ਨੇ ਕਰਨੇ ਨਾ।
ਹਾਂਜੀ ਹਾਂਜੀ।
ਤੁਹਾਡੀ ਹਾਲਤ ਇਹ ਹੋਈ ਪਈ ਆਮ ਆਦਮੀ ਪਾਰਟੀ ਦੀ ਕਿ ਤੁਸੀਂ ਇੱਕ ਵਕੀਲ ਤੋਂ ਨੋਟਿਸ ਦਵਾ ਰਹੇ ਹੋ, ਐਚਸੀ ਅਰੋੜੇ ਤੋਂ। ਤੁਹਾਡੀ ਹਾਲਤ ਇਹ ਹੋਈ ਪਈ ਹੈ ਸਰਕਾਰ 'ਚ ਕਿ ਤੁਸੀਂ ਆਰਟੀਆਈਆਂ ਪਾ ਕੇ ਜਾਣਕਾਰੀਆਂ ਲੈ ਰਹੇ ਹੋ। ਤੁਹਾਡੀ ਮਤਲਬ ਕਿ ਇਹ ਲੱਗਦਾ ਨਹੀਂ ਵੀ ਸਾਡੀ ਜਿਹੜੀ ਤੁਹਾਡੀ ਮਤਲਬ ਕਿ ਜਿਹੜੀ ਸਥਿਤੀ ਹੈ ਉਹ ਤਰਸਯੋਗ ਹੋਈ ਪਈ ਹੈ ਸਰਕਾਰ 'ਚ?
ਸਰ ਇਹਦੇ ਵਿੱਚ ਮੈਂ ਟੋਟਲੀ ਦੋਸ਼ੀ ਨਗਰ ਕੌਂਸਲ ਦੇ ਪ੍ਰਧਾਨ ਨੂੰ ਇਸ ਕਰਕੇ ਠਹਿਰਾ ਰਿਹਾ ਕਿਉਂਕਿ ਪ੍ਰਧਾਨ ਬਹੁਤ ਵੱਡੀ ਪਾਵਰ ਹੈ, ਜਿਹਦੀ ਚੇਅਰ ਨਾਲ ਹੁਕਮ ਚੱਲਦਾ, ਔਰ ਉਹ ਤੋਂ ਅਫਸਰ ਇਸ ਕਰਕੇ ਡਰਦੇ ਆ ਜਾਂ ਠੇਕੇਦਾਰ ਇਸ ਕਰਕੇ ਡਰਦੇ ਆ ਕਿ ਮੈਂ ਚੈੱਕ ਨਹੀਂ ਸਾਈਨ ਕਰਨੇ ਜੇ ਤਾਂ ਮੇਰੇ ਖਿਲਾਫ ਚੱਲਿਆ ਜੀ।
ਅੱਛਾ, ਮੈਨੂੰ ਦੱਸੋ ਵੀ ਪ੍ਰਧਾਨ ਜਿਹੜੀ ਮੈਜੋਰਟੀ ਉਹਦੇ ਕੋਲ ਹੈ?
ਹਾਂਜੀ।
ਹਾਂਜੀ।
ਮੈਜੋਰਟੀ ਉਹਦੇ ਕੋਲ ਹੈ, ਤੁਸੀਂ ਮਿਨੋਰਟੀ ਚੋਂ,
ਹਾਂਜੀ। ਹਾਂਜੀ ਸਰ।
ਜੀ ਬਿਲਕੁਲ ਜੀ।
ਫਿਰ ਤੁਸੀਂ ਭਾਈ ਯੂ ਬਦਲਾ ਦਿਓ,
ਸਰ, ਯੂ ਦਾ ਤੇ ਪਾਵਰ ਐਡੀ ਹੁੰਦੀ ਨਹੀਂ ਸਰ, ਜਿੱਡੀ ਪ੍ਰਧਾਨ ਦੀ ਪਾਵਰ ਹੈ ਜੀ ਸਰ।
ਫਿਰ ਤੁਸੀਂ ਵਿਜੀਲੈਂਸ ਤੁਹਾਡੇ ਕੋਲ ਹੈ, ਉਹਨੂੰ ਅਰੈਸਟ ਕਰਾ ਦਿਓ।
ਸਰ, ਵਿਜੀਲੈਂਸ ਆਈ ਹੈ ਜੀ, ਵਿਜੀਲੈਂਸ ਜਿਹੜੀ ਜਿਹੜੀ ਸਰ ਜਿਹੜੀ ਸਰ ਲੋਕਲ ਬਾਡੀ ਦੀ ਵਿਜੀਲੈਂਸ ਹੈ, ਮੈਂ ਤੁਹਾਨੂੰ ਆਪ ਜੀ ਦੇ ਰਾਹੀਂ ਦੱਸਣਾ ਚਾਹੁੰਦਾ, ਜਿਹੜੀ ਲੋਕਲ ਬਾਡੀ ਡਿਪਾਰਟਮੈਂਟ ਦੀ ਵਿਜੀਲੈਂਸ ਹੈ, ਤੁਸੀਂ ਮੈਨੂੰ ਸਵਾਲ ਕੀਤਾ ਸੀ ਕਿ ਤੁਸੀਂ ਵਿਜੀਲੈਂਸ ਨੇ ਕੰਮ ਕਿਉਂ ਨਹੀਂ ਕੀਤਾ।
ਉਹ ਸਰ ਉਸ ਕਾਰਵਾਈ ਚੱਲ ਰਹੀ ਹੈ ਜੀ, ਉਹ ਕਾਰਵਾਈ ਚੱਲ ਰਹੀ ਹੈ।
ਵਿਜੀਲੈਂਸ ਜਿਹੜੀ ਲੋਕਲ ਬਾਡੀ ਦੀ ਹੈ ਸਰ, ਇਹ ਸਿਰਫ ਤੇ ਸਿਰਫ ਅੱਜ ਈਓ ਹੈ, ਕੱਲ੍ਹ ਨੂੰ ਉਹ ਡਿਪਾਰਟਮੈਂਟ ਵਿੱਚ ਵਿਜੀਲੈਂਸ ਡਿਪਾਰਟਮੈਂਟ ਚਲੇਗਾ, ਇਹ ਆਪਸ ਵਿੱਚ ਸਾਰੇ ਸਾਰੇ ਸਰ ਅਸੀਂ ਲਿਖਿਆ ਹੈ ਜੀ ਵੀ ਉਹਨਾਂ ਤੋਂ ਕਰਵਾਈ ਜਾਵੇ।
ਇੱਧਰਲੀ ਵਾਲੇ ਨੂੰ ਕਹਿ ਦਿਓ, ਅਠਾਹਠ ਸੈਕਟਰ ਵਾਲੀ ਨੂੰ, ਉਹ ਵੀ ਨਹੀਂ ਸੁਣਦੇ। ਕਿਹੜੀ ਤਰੀਕ ਨੂੰ ਲਿਖਿਆ ਦੱਸੋ?
ਉਹਨਾਂ ਨੂੰ ਤਾਂ ਮਿਲਣਾ ਹੈ।
ਉਹ ਤਾਂ ਮਿਲਣਾ ਜੀ ਹਲੇ।
ਉਹਨਾਂ ਨੂੰ ਅਸੀਂ ਮਿਲਣਾ ਜੀ, ਹਲੇ ਉਹਨਾਂ ਨੂੰ ਮਿਲਣਾ,
ਨਹੀਂ, ਤਰੀਕ ਲਿਖ, ਚਿੱਠੀ ਲਿਖਤੀ ਉਹਨਾਂ ਨੂੰ।
ਨਹੀਂ, ਉਹਨਾਂ ਉਹਨਾਂ ਲਿਖਣੀ ਹੈ, ਲਿਖਣੀ ਹਲੇ ਜੀ ਜਾਣਾ ਹੈ।
ਉਹਨੂੰ ਲਿਖਣੀ ਹੈ ਜੀ। ਪਹਿਲਾਂ ਅਸੀਂ ਇਹਨਾਂ ਦਾ ਦੇਖ ਰਹੇ ਹਾਂ ਨਾ ਵੀ ਇਹ ਕੀ ਕਰਦੇ ਆ, ਕੋਰਟ ਨੂੰ ਕੀ ਜਵਾਬ ਦਿੰਦੇ ਸਰ।
ਚਲੋ
ਹਾਂਜੀ,
ਸਰ ਹੁਣ ਤੁਸੀਂ
ਖੈਰ, ਮੇਰਾ ਸਵਾਲ ਖਤਮ ਹੋ ਗਿਆ, ਧੰਨਵਾਦ।
thank you sir, thank you
sir ਹੁਣ ਚਾਹੁੰਦੇ ਕਿਉਂ, ਕਿਸ ਤਰੀਕੇ ਦੀ ਕਾਰਵਾਈ ਚਾਹੁੰਦੇ ਤੁਸੀਂ ਹੁਣ?
ਸਰ. ਅਸੀਂ ਕਹਿ ਰਹੇ ਵੀ ਜਿਹੜੇ ਦੋਸ਼ੀ ਹੈ ਜੀ, ਬਾਹਠ ਲੱਖ ਰੁਪਏ ਦਾ ਜਿਹੜਾ ਘਪਲਾ ਹੋਇਆ
ਚੱਲਿਓ ਤੁਸੀਂ, ਬਹਿ ਜਾਓ, ਕੋਈ ਗੱਲ ਕਰਦੇ।
ਹੂੰ
ਬਿਨਾਂ ਕੰਮ ਕੀਤਿਆਂ, ਜਿਹੜਾ ਇਹਨਾਂ ਨੇ ਚੈੱਕ ਸਾਈਨ ਕਰਕੇ ਪੈਸੇ ਵੇਸਟ ਕਰੇ ਆ ਜਾਂ ਆਪਣੇ ਘਰਾਂ ਨੂੰ ਲੈ ਕੇ ਜਾਂ ਜਿੱਥੇ ਵੀ ਆ ਇਹਨਾਂ ਨੇ ਠੱਗੀ ਮਾਰੀ ਹੈ, ਉਹਦੀ ਭਰਪਾਈ ਕੀਤੀ ਜਾਵੇ।
ਹੂੰ
ਔਰ ਸਾਡੇ ਸ਼ਹਿਰ ਦਾ ਪੈਸਾ ਜਿਹੜਾ ਇੱਦਾਂ ਵੇਸਟ ਕਰਿਆ ਇਹਨਾਂ ਨੇ ਜਾਂ ਆਪਣੇ ਘਰਾਂ ਨੂੰ ਲੈ ਕੇ, ਉਹਦੇ ਵਿੱਚ ਬਣਦੇ ਦੋਸ਼ੀ ਆ ਜਿਹੜੇ ਪ੍ਰਧਾਨ ਸਮੇਤ ਸਾਰੇ ਪ੍ਰਸ਼ਾਸਨਿਕ ਜੋ ਵੀ ਹੈ, ਅਸੀਂ ਕਹਿੰਦੇ ਉਹਨਾਂ ਦੇ ਖਿਲਾਫ ਕਾਰਵਾਈ ਹੋਵੇ। ਕਿਉਂਕਿ ਸਾਡੀ ਨਗਰ ਕੌਂਸਲ ਨੇ ਜਦੋਂ ਇੱਕੀ ਵਿੱਚ ਹੋਂਦ ਚ ਆਈ ਹੈ ਜੀ, ਤਾਂ ਸਭ ਤੋਂ ਪਹਿਲਾਂ ਸਾਡੇ ਪ੍ਰਧਾਨ ਦਾ ਹੀ ਮੁੱਦਾ ਸੀਗਾ ਵੀ ਭ੍ਰਿਸ਼ਟਾਚਾਰ ਮੁਕਤ ਕਮੇਟੀ ਬਣਾਉਣੀ ਹੈ ਸਭ ਤੋਂ ਪਹਿਲਾਂ। ਅੱਜ ਆਪੇ ਭ੍ਰਿਸ਼ਟਾਚਾਰ ਕਰ ਰਹੇ ਸਰ, ਅਸੀਂ ਕੀ ਕਰੀਏ?
ਕੋਈ ਅਲਟੀਮੇਟਮ ਦੇ ਰਹੇ ਹੋ? ਕਿੰਨੀ ਦੇਰ ਦਾ ਕੋਈ ਟਾਈਮ ਦੇ ਰਹੇ ਹੋ ਕਿ ਜੇ ਨਹੀਂ ਤੁਹਾਡੀ ਕਾਰਵਾਈ ਹੁੰਦੀ, ਕੋਈ ਅਗਲਾ ਰਣਨੀਤੀ ਕੀ ਰਹੇਗੀ?
ਅਗਲੀ ਅਸੀਂ ਜਲਦੀ ਕਾਨਫਰੰਸ ਕਰੂੰਗੇ ਤੁਹਾਡੇ ਕੋਲ ਜੀ, ਹੋਰ ਵੀ ਸਾਡੇ ਕੋਲ ਕਾਫੀ ਮੁੱਦੇ ਆ ਰਹੇ।
ਅਗਲੀ ਸਰ ਸਾਡੇ ਕੋਲ ਹੋਰ ਵੀ ਬਹੁਤ ਮੁੱਦੇ ਸ਼ਹਿਰ ਦੇ, ਤਾਂ ਅਸੀਂ ਸਿਰਫ ਇੱਕ ਮੁੱਦਾ ਕੱਢਿਆ ਜੀ, ਕਿਉਂਕਿ ਮੈਂ ਤੁਹਾਨੂੰ ਦੱਸਿਆ ਸੱਠ ਕਰੋੜ ਦੇ ਕੰਮ ਹੋ ਚੁੱਕੇ ਆ ਜੀ ਇਹਨਾਂ ਦੇ ਰਾਹੀਂ।
ਅਸੀਂ
ਇਹਨਾਂ ਨੂੰ ਪਤਾ, ਵਾਹਿਗੁਰੂ ਜਾਣਦਾ, ਇਹ ਜਾਣਦੇ ਆ ਇਹਨਾਂ ਨੇ ਕਿੱਥੇ ਖਰਚੇ ਨਹੀਂ ਖਰਚੇ। ਸਾਨੂੰ ਕੌਂਸਲਰਾਂ ਨੂੰ ਕੁਝ ਨਹੀਂ ਪਤਾ, ਓਨਲੀ ਪ੍ਰਧਾਨ ਐਂਡ you ਨੂੰ ਬਗੈਰ ਹੋਰ ਕਿਸੇ ਨੂੰ ਕੁਝ ਨਹੀਂ ਪਤਾ।
ਠੀਕ ਹੈ।
ਪ੍ਰਿੰਸੀਪਲ ਸਕੱਤਰ ਸਾਹਿਬ ਦੇ ਥਰੂ ਲਾਈ ਸੀ, ਜਿਸ ਦੇ ਜਵਾਬ ਰਾਹੀਂ ਸਾਨੂੰ ਸਾਰਾ ਕੁਝ ਆਇਆ ਹੈ ਜੀ ਕਿ ਇਹਨਾਂ ਨੇ ਪੈਂਤੀ ਹਜ਼ਾਰ ਸੌਰੀ ਬੱਤੀ ਹਜ਼ਾਰ ਸਕੁਅਰ ਫੁੱਟ ਰਕਬੇ ਦੀਆਂ ਇੱਟਾਂ ਗਲੀਆਂ ਵਿੱਚ ਐਸਟੀਮੇਟ ਪਾਸ ਕਰਕੇ ਟੈਂਡਰ ਲਾ ਕੇ ਇਹਨਾਂ ਨੇ ਬਿੱਲ ਬਣਾਤੇ, ਜਦੋਂ ਕਿ ਉੱਥੇ ਜਾ ਕੇ ਆਪਾਂ ਦੇਖ ਸਕਦੇ, ਮੁਹੱਲਾ ਨਿਵਾਸੀ ਦੱਸ ਸਕਦੇ ਔਰ ਵੀ ਉੱਥੇ ਇੱਟਾਂ ਲੱਗੀਆਂ ਨਹੀਂ, ਬਿੱਲ ਪਾਸ ਹੋ ਗਏ, ਕੰਮ ਖਤਮ ਹੋ ਗਿਆ, ਤਮਾਮ ਹੋ ਗਿਆ ਜੀ ਸਾਰਾ।
ਐਮਪੀ ਆਪੇ ਹੀ ਸਾਡਾ।
ਇਸ ਮੌਕੇ ਨਗਰ ਕੌਂਸਲ ਕੁਰਾਲੀ ਦੇ ਪ੍ਰਧਾਨ ਰਣਜੀਤ ਸਿੰਘ ਜੀਤੀ ਪਡਿਆਲਾ ਨਾਲ ਫੋਨ ਤੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਸਾਰੇ ਆਰੋਪ ਬੇਬੁਨਿਆਦ ਨੇ ਅਤੇ ਨਾਲ ਇਹ ਵੀ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਜੋ ਮੈਂ ਗਲਤ ਹੁੰਦਾ ਤੇ ਕਿਸੇ ਵੇਲੇ ਵੀ ਮੇਰੇ ਉੱਤੇ ਕਾਨੂੰਨੀ ਕਾਰਵਾਈ ਕਰਵਾ ਸਕਦੇ ਸਨ ਅਤੇ ਕਿਹਾ ਕਿ ਜਾਣ ਬੁੱਝ ਕੇ ਇਹ ਵਿਕਾਸ ਦੇ ਕੰਮਾਂ ਦੇ ਵਿੱਚ ਰੁਕਾਵਟ ਪਾ ਰਹੇ ਹਨ।